ਸਤਿ ਸ਼੍ਰੀ ਅਕਾਲ ਜੀ। ਬੜੀ ਖੁਸ਼ੀ ਦੀ ਗੱਲ ਹੈ, ਇਲੈਕਸ਼ਨ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ। ਪਹਿਲੇ ਆਪ ਜੀ ਦੇ ਧਿਆਨ ਦੇ ਵਿੱਚ ਲੈ ਆਂਦਾ ਵੀ ਇਮਾਨਦਾਰੀ ਦੇ ਨਾਲ ਕਿਸੇ ਵੀ ਕਿਸਮ ਦਾ ਕਿਸੇ ਦਾ ਕੋਈ ਕਾਗਜ਼ ਰਿਜੈਕਟ ਨਹੀਂ। ਇੱਥੋਂ ਤੱਕ ਆਜ਼ਾਦ ਉਮੀਦਵਾਰਾਂ ਦੇ ਵੀ, ਉਹਨਾਂ ਨੂੰ ਵੀ ਅਫਸਰਾਂ ਨੇ ਬੁਲਾ ਬੁਲਾ ਕੇ ਉਹਨਾਂ ਦੇ ਕਾਗਜ਼ ਭਰੇ, ਬੀਜੇਪੀ, ਕਾਂਗਰਸੀਆਂ, ਅਕਾਲੀਆਂ ਦੇ, ਸਾਰਿਆਂ ਦੇ, ਕੋਈ ਕਿਸੇ ਦਾ ਕਾਗਜ਼ ਰਿਜੈਕਟ ਨਹੀਂ ਹੋਣ ਦਿੱਤਾ। ਹੁਣ ਇਲੈਕਸ਼ਨ ਦਾ ਪ੍ਰਚਾਰ ਦਾ ਦੌਰ ਖਤਮ ਹੋ ਗਿਆ। ਮੈਂ ਦੱਸਣਾ ਚਾਹੁੰਦਾ, ਪਰ ਵੋਟ ਦਾ ਪੱਚੀ ਸੌ ਰੁਪਇਆ, ਸੂਟ, ਲੋਈਆਂ, ਸ਼ਾਲ ਪਲੱਸ ਸ਼ਰਾਬ ਇਹ ਘਰ ਘਰ ਵੰਡੀ ਜਾ ਰਹੀ ਹੈ।
ਕੌਣ ਵੰਡਦਾ ਪਿਆ ਜੀ?
ਇਹ ਵਿਰੋਧੀ ਪਾਰਟੀਆਂ ਵਾਲੇ। ਜੋ ਦੇਣ ਲੈ ਲੈਣਾ, ਮਨਾ ਨਹੀਂ ਕਰਦੇ, ਬਸ ਸ਼ਰਾਬ ਨਾ ਲੈਣਾ, ਉਹ ਇਹਨਾਂ ਦੀ ਮਾੜੀ ਹੈ। ਮੈਂ ਆਪ ਜੀ ਨੂੰ ਇਹੋ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਸਾਂ, ਕਿਉਂਕਿ ਮੈਨੂੰ ਪਤਾ ਲੱਗਾ ਵੀ ਕਿਤੇ ਵੱਖਰਾ ਇੱਕ ਹੋਰ ਡਰ ਪਾਇਆ ਜਾ ਰਿਹਾ ਵਾ ਵੀ ਆ ਅਸੀਂ ਪੈਸੇ ਦੇ ਰਹੇ ਹਾਂ ਤੇ ਉਹ ਆਮ ਆਦਮੀ ਪਾਰਟੀ ਵਾਲੇ ਬੰਦੇ ਫੜਾ ਰਹੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਨੇ ਇਲੈਕਸ਼ਨ ਦੇ ਟਾਈਮ ਹੀ ਦੇਣੇ ਨੇ। ਮੈਂ ਕਿਸੇ ਨਾਲ ਵੀ ਐਸਾ ਵੀ ਮੇਰੇ ਵੱਲੋਂ ਕੋਈ ਕਿਸੇ ਵੱਲੋਂ ਕੰਪਲੇਂਟ ਨਹੀਂ ਹੋਊਗੀ, ਮੇਰੇ ਵੱਲੋਂ ਖਾਸ ਕਰਕੇ। ਪਰ ਮੈਂ ਇੰਨਾ ਕੁ ਤੁਹਾਨੂੰ ਕਹਿਣਾ ਵਾ ਵੀ ਜੋ ਦੇਣ ਲੈ ਲੈਣਾ, ਪਰ ਵੋਟ ਇਮਾਨਦਾਰੀ ਨਾਲ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਸ਼ੈਲੀ ਜੀ, ਵੈਸੇ ਇੱਕ ਗੱਲ ਕਰਦਾ ਮੈਂ, ਬਲਾਕ ਸੰਮਤੀ ਦੀ ਇਲੈਕਸ਼ਨ ਹੁੰਦੀ ਸੀ, ਸ਼ਾਇਦ ਇੱਕ ਸਮਾਂ ਵੀ ਸੀ ਕਿ ਸ਼ਾਇਦ ਉਹ ਪਤਾ ਵੀ ਨਹੀਂ ਸੀ ਲੱਗਦਾ ਕਿ ਬਲਾਕ ਸੰਮਤੀ ਦੀ ਇਲੈਕਸ਼ਨ ਕਦੋਂ ਲੰਘੀ। ਇਹ ਜਿਹੜਾ ਟ੍ਰੈਂਡ ਆ, ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਇਹਦੇ ਵਿੱਚ ਮੈਂ ਇੱਕ ਗੱਲ ਕਹਿ ਦਿਆਂ, ਅਸੀਂ ਆਪਾਂ ਆਪਣੇ ਕੰਮਾਂ ਦੀ ਰਿਪੋਰਟ ਕਾਰਡ ਲੈ ਕੇ ਗਏ। ਤੁਸੀਂ ਦੇਖਿਆ ਧੜਾ ਧੜ ਅਕਾਲੀ ਦਲ, ਕਾਂਗਰਸ, ਕਈ ਬੀਜੇਪੀ ਵਾਲੇ ਵੀ ਆਮ ਆਦਮੀ ਪਾਰਟੀ 'ਚ ਜੁੜੇ। ਕਿਉਂ ਜੁੜੇ? ਕਿਉਂਕਿ ਆਮ ਆਦਮੀ ਪਾਰਟੀ ਇੱਕ ਵਧੀਆ ਉਹਨਾਂ ਨੂੰ ਪਾਰਟੀ ਨਜ਼ਰ ਆਉਣ ਲੱਗੀ ਔਰ ਸਾਡਾ ਪਰਿਵਾਰ ਵੱਡਾ ਆਇਆ। ਮੈਂ ਸਾਰਿਆਂ ਦਾ ਜੀ ਆਇਆਂ ਕੀਤਾ, ਸਤਿਕਾਰ ਕੀਤਾ ਔਰ ਬਣਦਾ ਮਾਣ ਸਤਿਕਾਰ ਵੀ ਉਹਨਾਂ ਨੂੰ ਦਵਾਂਗੇ। ਪਰ ਵਿਰੋਧੀਆਂ ਨੇ ਕਈ ਚਾਲਾਂ ਚੱਲੀਆਂ, ਕਿਤੇ ਧੱਕੇ ਨਾਲ ਸਰੋਪੇ ਪਾ ਰਹੇ ਨੇ, ਕਿਤੇ ਕਿਸੇ ਤੇ ਪ੍ਰੈਸ਼ਰ ਦਵਾ ਕੇ ਉਹਨੂੰ ਬੁਲਾਇਆ ਜਾ ਰਿਹਾ। ਸੋ ਇਹ ਕੋਝੀਆਂ ਚਾਲਾਂ ਸ਼ੁਰੂ ਤੋਂ, ਇਹ ਅੱਜ ਦਾ ਨਹੀਂ, ਇਹਨਾਂ ਕੋ ਸਿਰਫ ਤੇ ਸਿਰਫ ਇੱਕ ਭੰਡੀ ਪ੍ਰਚਾਰ ਹੈ, ਜਿਹੜਾ ਸਿਰਫ ਇਹ ਭੰਡ ਸਕਦੇ ਨੇ, ਹੋਰ ਕਰ ਕੱਖ ਨਹੀਂ ਸਕਦੇ। ਪੰਜ ਸਾਲ ਪਿੱਛੇ ਕਾਂਗਰਸ ਰਹੀ ਹੈ, ਜੇ ਚੰਗੇ ਕੰਮ ਕੀਤੇ ਹੁੰਦੇ ਅੱਜ ਰਿਪੋਰਟ ਕਾਰਡ ਲੈ ਕੇ ਜਾਓ, ਹੈ ਕੀ ਹੈ ਦੱਸੋ, ਕੀਤਾ ਕੀ? ਕਿਸਾਨਾਂ ਦਾ ਕਰਜ਼ਾ ਮਾਫ ਕਰਤਾ ਜਿਹੜਾ ਵਾਅਦਾ ਕੀਤਾ ਸੀ, ਘਰ ਘਰ ਨੌਕਰੀ ਦੀ ਗੱਲ ਕੀਤੀ ਕਰਤਾ, ਸਮਾਰਟਫੋਨ ਦੇ ਦਿੱਤਾ, ਦਿੱਤਾ ਹੀ ਕੁਛ ਨਹੀਂ। ਤੇ ਅੱਜ ਕਹਿਣ ਕੀ ਜਾ ਕੇ ਹੁਣ ਭੰਡ ਹੀ ਸਕਦੇ ਨੇ, ਹੋਰ ਕਰਨ ਕੀ? ਆਮ ਆਦਮੀ ਪਾਰਟੀ ਆਪਣੀ ਰਿਪੋਰਟ ਕਾਰਡ ਲੈ ਕੇ ਜਾ ਰਹੀ, ਲੋਕਾਂ ਦੀ ਕਚਹਿਰੀ 'ਚ ਗਈ, ਛੇ ਸੌ ਯੂਨਿਟ ਦੀ ਗੱਲ ਕੀਤੀ, ਜ਼ਿਮੀਂਦਾਰ ਵਰਗ ਖੁਸ਼, ਸਾਡੇ ਭਾਈਚਾਰਾ ਖੁਸ਼ ਜਿਨ੍ਹਾਂ ਨੂੰ ਛੇ ਸੌ ਯੂਨਿਟ ਮਿਲ ਰਿਹਾ, ਲੋਕਾਂ ਦੇ ਘਰਾਂ ਦੇ ਬਿਜਲੀ ਦੇ ਬਿੱਲ ਹਰ ਪਿੰਡ ਦੇ ਵਿੱਚ ਪਚਾਨਵੇਂ ਪਰਸੈਂਟ ਲੋਕਾਂ ਦੇ ਬੱਤੀ ਦੇ ਬਿੱਲ ਜ਼ੀਰੋ ਆ ਰਹੇ। ਦਿਨੇ ਬੰਬੀਆਂ ਚੱਲਣ ਲੱਗ ਪਈਆਂ ਜਿਹੜੀਆਂ ਰਾਤ ਨੂੰ ਚੱਲਦੀਆਂ ਸੀ, ਹਾੜੇ ਕੱਢਦੇ ਰਹੇ ਸਾਡੇ ਜ਼ਿਮੀਂਦਾਰ। ਕਿਉਂ ਨਾ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ? ਮੈਂ ਇਹ ਮੇਨ ਮਕਸਦ, ਕਿਉਂਕਿ ਹੁਣ ਸਿਰਫ ਪੈਸਾ ਤੇ ਸ਼ਰਾਬ ਹੈ ਇਹਨਾਂ, ਤੇ ਆ ਬਾਕੀ ਜਿਹੜਾ ਮੈਂ ਕਹਿ ਸਕਦਾ ਸੂਟ, ਲੋਈਆਂ, ਸ਼ਾਲ ਸ਼ੂਲ ਜੋ ਦੇਣ ਲੈ ਲਿਓ। ਆ ਸੂਟ ਵੀ ਮਾੜੇ ਨਹੀਂ ਲੈਣੇ, ਲੋਈਆਂ ਵੀ ਮਾੜੀਆਂ ਨਹੀਂ ਲੈਣੀਆਂ, ਸ਼ਾਲ ਵੀ ਮਾੜੇ ਨਹੀਂ ਲੈਣੇ, ਚੰਗੇ ਲੈਣੇ।
ਕੀ ਲੱਗਦਾ ਏਡੀ ਅਮੀਰ ਪਾਰਟੀ ਕਿਹੜੀ ਹੈ ਜੀ ਜਿਹੜੀ ਵੰਡਦੀ ਪਈ ਹੈ?
ਸੋ ਇਹ ਭਰੀ ਭਾਂਤ ਸਾਰਿਆਂ ਨੂੰ ਪਤਾ ਹੈ, ਵਿਰੋਧੀ ਪਾਰਟੀਆਂ ਜਿਹੜੀਆਂ ਕੋਝੀਆਂ ਚਾਲਾਂ ਚੱਲ ਰਹੀਆਂ ਨੇ। ਪਰ ਮੈਂ ਫਿਰ ਤੁਹਾਨੂੰ ਦੱਸ ਦਿਆਂ, ਸ਼ੈਰੀ ਕਲਸੀ ਵੱਲੋਂ ਕੋਈ ਕੰਪਲੇਂਟ ਨਹੀਂ ਦਿੱਤੀ ਜਾਊਗੀ, ਜੋ ਦੇਣ ਲੈ ਲੈਣਾ, ਮਨਾ ਨਹੀਂ, ਠੀਕ ਹੈ।
ਕੀ ਨਹੀਂ ਲੈਣਾ?
ਪਰ ਵੋਟ ਇਮਾਨਦਾਰੀ ਨੂੰ ਪਾਣਾ, ਸ਼ਰਾਬ ਨਾ ਲਿਓ, ਬਸ ਸ਼ਰਾਬ ਨਾ।
ਸੇਮ ਸੇਮ ਉਹੀ ਜਿਹੜਾ ਮੈਂ ਪਤਾ ਨਹੀਂ ਕਿੰਨੇ ਸਾਲ ਪਹਿਲੇ ਇੱਕ ਨਾਰਾ ਸ਼ਾਇਦ ਕੇਜਰੀਵਾਲ ਦਾ ਸੁਣਿਆ ਸੀ ਕਿ ਕੋਈ ਵੀ ਦੇਣ ਆਉਣ ਵੰਡਣ।
ਬਿਲਕੁਲ ਜੀ, ਦੇਖੋ ਅਸੀਂ ਬੱਚਿਆਂ ਦਾ, ਆਪਣੇ ਮੈਂ ਬਟਾਲੇ ਹਲਕੇ ਦੇ ਬੱਚਿਆਂ ਦਾ ਭਵਿੱਖ ਬਣਾ ਸਕਦਾ, ਮੈਂ ਆਪਣੇ ਲੋਕਾਂ ਨੂੰ ਇੱਕ ਨਵੀਂ ਡਿਵੈਲਪਮੈਂਟ ਦੇ ਸਕਦਾ, ਮੈਂ ਖੇਡ ਸਟੇਡੀਅਮ ਬਣਾ ਰਿਹਾ, ਅਸੀਂ ਕਈ ਐਸੇ ਰੋਡ ਜਿਹੜੇ ਅੱਜ ਤੱਕ ਬਣੇ ਨਹੀਂ ਸੀ, ਉਮਰਾਂ ਲੰਘ ਚੁੱਕੀਆਂ ਸੀ, ਉਹਨਾਂ ਦੇ ਉਦਘਾਟਨ ਜਿਹੜੇ ਹੁਣ ਆਪਾਂ ਉਹ ਵੀ ਕੀਤੇ ਤੇ ਕਰਨ ਵੀ ਜਾ ਰਹੇ ਹਾਂ। ਸੋ ਐਸਾ ਐਸਾ ਕੰਮ ਜਿਹੜਾ ਵਾ ਆਮ ਆਦਮੀ ਪਾਰਟੀ ਕਰ ਸਕਦੀ, ਚਾਹੇ ਟੋਲ ਟੈਕਸ ਭਗਵੰਤ ਮਾਨ ਜੀ ਨੇ ਪੁੱਟੀ, ਸੜਕ ਸੁਰੱਖਿਆ ਫੋਰਸ, ਪ੍ਰਾਈਵੇਟ ਥਰਮਲ ਪਲਾਂਟ, ਅੱਜ ਪੰਜਾਹ ਹਜ਼ਾਰ ਤੋਂ ਵੱਧ ਕਰੀਬ ਨੌਕਰੀਆਂ ਦੇ ਕੇ ਬਾਂਹ ਖੜੀ ਕਰਕੇ ਕਹਿੰਦੇ ਵੀ ਕੋਈ ਚਾਹ ਦੇ ਕੱਪ ਦਾ ਵੀ ਰਵਾਂਦਾਰ ਹੈਗਾ ਹੀ ਤੇ ਦੱਸ ਦਿਓ।
ਜਿਹੜੀ ਕਦੀ ਵੋਟ ਜਿਹੜੀ ਕਦੀ ਵੋਟ ਲੋਕੀ ਪਾਉਣ ਵੀ ਨਹੀਂ ਸੀ ਚਾਹੁੰਦੇ, ਕੀ ਲੱਗਦਾ ਕਿੰਨਾ ਮੁੱਲ ਨਿਕਲਿਆ ਜੀ ਇਸ ਵਾਰ ਵੋਟ ਦਾ ਬਲਾਕ ਸੰਮਤੀ ਚ?
ਇਮਾਨਦਾਰੀ ਨਾਲ ਨੌਕਰੀਆਂ ਦਿੱਤੀਆਂ। ਇੱਕ ਵੋਟ ਪੱਚੀ ਸੌ ਰੁਪਈਆ, ਪਰ ਮੈਂ ਵੀ ਕਹੂੰਗਾ ਧਿਆਨ ਰੱਖਿਓ, ਜੇ ਕੋਈ ਘੱਟ ਦੇਵੇ ਤੇ ਪੈਸੇ, ਇੱਕ ਵੋਟ ਦਾ ਪੱਚੀ ਸੌ ਰੁਪਈਆ ਮੁੱਲ ਇਹਨਾਂ ਨੇ ਕੱਢਿਆ ਜੀ ਆਪਣੇ ਹਿਸਾਬ, ਠੀਕ ਹੈ। ਪਰ ਹਾਂ, ਇਹ ਪੈਸੇ ਅੱਜ ਦੇ ਦੇਣੀ ਆ ਤੇ ਕੱਲ ਦੇ ਦੇਣੀ ਆ, ਦੋ ਦਿਨ ਆ, ਲੈ ਲਓ, ਮੇਰੇ ਵੱਲੋਂ ਕੋਈ ਨਾ ਨਹੀਂ। ਧੰਨਵਾਦ ਜੀ।
ਧੰਨਵਾਦ।